ਹੈਲੋ।
ਇੱਕ ਨੰਬਰ ਤੇ ਬਾਈ ਜੀ ਆਰ ਸ਼ਰਮਾ ਲਿਖਿਆ ਆਉਂਦਾ, ਉਹ ਤਾਂ ਵੈਲਿਡ ਨਹੀਂ ਹੈਗਾ। ਦੂਆ ਲੱਗ ਨਹੀਂ ਰਿਹਾ ਜਿੱਥੇ ਰਾਜ ਭੁੱਲਰ ਲਿਖਿਆ ਆਉਂਦਾ।
ਹਾਂਜੀ, ਦੋਨੋਂ ਬੰਦ ਆ ਨੰਬਰ ਇਹਨਾਂ ਦੇ।
ਇਹ ਆਪਣੇ ਕੋਲੋਂ ਕਿੱਦਣ ਗਈ ਸੀ ਗੱਡੀ ਭਰ ਕੇ?
ਇਹ 15 ਅਪ੍ਰੈਲ ਨੂੰ ਗੱਡੀ ਭਰੀ ਸੀਗੀ, ਇਹ 16 ਅਪ੍ਰੈਲ ਨੂੰ ਫੜ ਲਈ ਸੀ ਰਾਤ, ਸਵੇਰੇ 15 ਰਾਤ ਨੂੰ ਫੜ ਲਈ ਸੀ ਗੱਡੀ ਆਰਟੀਓ ਨੇ।
ਅੱਛਾ ਜੀ।
ਆਰਟੀਓ ਨੇ 15 ਅਪ੍ਰੈਲ ਨੂੰ ਫੜ ਕੇ ਬੰਦ ਕਰਤੀ ਸੀਗੀ ਇੱਥੇ ਬਨਾਰਸੀ।
ਅੱਛਾ ਜੀ।
ਰਾਮਨਗਰ ਇੰਡਸਟਰੀ ਥਾਣੇ 'ਚ। ਤੇ ਇਹਦੇ ਕੋਲ ਜਾਂਦੇ ਰਹੇ, ਰੋਜ਼ ਜਾਂਦੇ ਰਹੇ, ਅੱਜ ਛੁਡਾਉਣਾ ਕੱਲ੍ਹ ਛੁਡਾਉਣਾ, ਕਰਦੇ ਕਰਦੇ 6 ਮਈ ਨੂੰ ਇਹ ਥਾਣੇ 'ਚੋਂ ਗੱਡੀ ਲੈ ਕੇ ਭੱਜ ਗਿਆ।
ਛੁਡਾ ਕੇ ਨਹੀਂ ਗਿਆ?
ਨਹੀਂ, ਛੁਡਾ ਕੇ ਨਹੀਂ ਗਿਆ।
ਓਕਣੇ ਗੱਡੀ ਫਰਾਰ ਹੋ ਗਿਆ ਲੈ ਕੇ।
ਉਹ ਅੱਗੇ ਗੱਡੀ ਲੈ ਕੇ ਫਰਾਰ ਹੋ ਗਿਆ। ਤੇ ਇਹਨੂੰ ਫੋਨ ਲਾਉਂਦੇ ਰਹੇ, ਮੈਨੂੰ ਕਹਿੰਦਾ ਪੈਸੇ ਪਾ ਦਿਓ, ਪੈਸੇ ਪਾ ਦਿਓ, ਤਾਂ ਇਹਨੂੰ ਮੈਂ 10,000 ਰੁਪਏ ਪਾਏ, ਕਹਿੰਦਾ ਮਾਲ ਪਹੁੰਚਾ ਦਿੰਦਾ।
ਹਾਂਜੀ।
ਤੇ 15 ਤਰੀਕ ਨੂੰ ਇਹ ਸੀਗਾ ਆਗਰਾ ਲਖਨਊ ਐਕਸਪ੍ਰੈਸਵੇ ਤੇ ਸੀਗਾ।
ਅੱਛਾ ਜੀ।
ਆ ਜਿਹੜੀ ਵੀਡੀਓ ਇਹਨੇ ਭੇਜੀ ਆ ਗੱਡੀ ਦੀ।
ਠੀਕ ਹੈ ਜੀ।
ਉਹਦੇ ਬਾਅਦ ਇਹਦਾ ਮੈਨੂੰ ਮੈਂ ਕਿਹਾ ਮੈਂ ਮਾਲ ਆ ਕੇ ਪਲਟੀ ਕਰਾ ਰਿਹਾ ਹਾਂ, ਮੈਂ ਉੱਥੇ ਪਹੁੰਚਿਆ, ਉਹਦੇ ਬਾਅਦ ਇਹਦਾ ਫੋਨ ਬੰਦ ਹੋ ਗਿਆ।
ਠੀਕ ਹੈ ਜੀ।
ਉਹਦੇ ਬਾਅਦ ਕੋਈ ਇਹਦਾ ਪਤਾ ਪਤਾ ਹੈ ਨਹੀਂ। ਘਰੋਂ ਪਤਾ ਕੀਤਾ ਤਾਂ ਕਹਿੰਦੇ ਡਿਫਾਲਟਰ ਆ।
ਘਰੋਂ ਘਰ ਦੇ ਕਹਿੰਦੇ ਵੀ ਸਾਡਾ ਬੰਦਾ ਇਹ ਡਿਫਾਲਟਰ ਆ।
ਹਾਂਜੀ, ਤੇ ਬਾਕੀ ਇਹਦੇ ਟਰਾਂਸਪੋਰਟ ਜਿਹਦੇ ਤੋਂ ਲਵਾਈ ਸੀ ਉਹਨਾਂ ਸਾਰਿਆਂ ਤੋਂ ਪੁੱਛਿਆ, ਕਹਿੰਦੇ ਅਸੀਂ ਵੀ ਲੱਭ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਜਿਹਨੇ ਗਰੰਟੀ ਵਿੱਚ ਪਾਈ ਸੀ ਦੋ ਤਿੰਨ ਨੇ।
ਅੱਛਾ ਜੀ।
ਹਾਂਜੀ, ਕੋਈ ਇਹਦਾ ਪਤਾ ਨਹੀਂ ਲੱਗ ਰਿਹਾ, ਡੇਢ ਮਹੀਨੇ ਤੋਂ ਡੇਢ ਮਹੀਨਾ ਮੋਟਾ ਮੋਟੀ ਹੋ ਗਿਆ।
ਇਹ ਤੁਹਾਡੀ ਰਿਕਾਰਡਿੰਗ ਚੱਲ ਰਹੀ ਆ ਬਾਈ ਜੀ, ਗੱਡੀ ਨੰਬਰ ਬੋਲੋ ਵਿੱਚ।
RJ 07 GA 9604।
RJ 07 GA 9604। ਭਾਈ ਕਿਸੇ ਨੂੰ ਵੀ ਗੱਡੀ ਮਿਲੇ ਤਾਂ ਬਾਈ ਜੀ ਉਹਨਾਂ ਦਾ ਫੋਨ ਨੰਬਰ, ਬਾਈ ਫੋਨ ਨੰਬਰ ਬੋਲੋ ਜੀ।
9532549829।
ਦੁਬਾਰਾ ਬੋਲਿਓ ਜੀ।
9532549829।
ਬਾਹਰ ਟਰਾਂਸਪੋਰਟਰ ਬਾਈ ਦਾ ਫੋਨ ਨੰਬਰ ਆ ਦਸ਼ਮੇਸ਼ ਟਰਾਂਸਪੋਰਟ ਦਾ। ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਸੰਪਰਕ ਨਹੀਂ ਹੋ ਪਾਇਆ ਜੀ ਇਹਨਾਂ ਦਾ?
ਦਸ਼ਮੇਸ਼ ਰੋਡ ਲਾਈਨ। ਨਹੀਂ, ਕੋਈ ਸੰਪਰਕ ਨਹੀਂ ਹੋ ਰਿਹਾ, ਫੋਨ ਬੰਦ ਆ। ਸਾਰੇ ਮਿੱਤਰਾਂ ਤੋਂ ਪਤਾ ਕੀਤਾ, ਅਗਲ ਬਗਲ ਵਾਲੇ ਤੋਂ, ਸਾਰੇ ਕਹਿੰਦੇ ਆ ਬੰਦਾ ਡਿਫਾਲਟਰ ਆ। ਸਾਰੇ ਬੰਦੇ ਇਹੀ ਕਹਿੰਦੇ ਆ।
ਅੱਛਾ ਜੀ।
ਹਾਂਜੀ।
ਹੁਣ ਤੁਹਾਨੂੰ ਕੀ ਲੱਗਦਾ ਵੀ ਇਹ ਮਾਲ ਕੀ ਸੀ ਗੱਡੀ 'ਚ?
ਮਾਲ ਗੱਡੀ 'ਚ ਕੋਲਾ ਲੋਡ ਕੀਤਾ ਇਹਨੇ, ਅੰਮ੍ਰਿਤਸਰ ਖੰਨਾ ਪੇਪਰ ਮਿਲ ਦਾ।
ਅੱਛਾ, ਉੱਥੇ ਪਹੁੰਚੀ ਨਹੀਂ ਗੱਡੀ ਜੀ ਇਹ?
ਨਹੀਂ, ਫੋਨ ਹੀ ਬੰਦ ਆ, 15 ਤਰੀਕ ਤੋਂ ਇਹਦਾ ਫੋਨ ਲਗਾਤਾਰ ਬੰਦ ਆ ਰਿਹਾ ਹੈ।
15 ਤੋਂ ਅੱਜ ਆਪਣੀ ਗੱਲ ਹੋ ਰਹੀ ਹੈ ਜੀ, 27/5 ਹੋ ਗਈ।
ਹਾਂਜੀ।
12 ਦਿਨ ਤੋਂ ਫੋਨ ਸੁੱਚ ਆਫ ਆ ਜੀ।
ਹਾਂਜੀ, ਪਰਮਾਨੈਂਟ ਸਵਿਚ ਆਫ ਆ।
ਹਾਂ, ਮੈਂ ਵੀ ਆਹ ਟਰਾਈ ਕਰ ਰਿਹਾ ਜੀ, ਇੱਕ ਤੇ ਲਿਖਿਆ ਆ ਰਿਹਾ ਰਾਜ ਭੁੱਲਰ।
ਹਾਂਜੀ।
ਤੇ ਇਹਦਾ ਟੂੰ ਟਾਂ ਕੁਝ ਵੀ ਨਹੀਂ ਕਰਦਾ।
ਨਹੀਂ, ਫੋਨ ਬੰਦ ਕੀਤੇ ਹੋਏ ਆ। ਇੰਸਟਾਗ੍ਰਾਮ ਆਈਡੀ ਦੀ ਵੀ ਫੋਟੋ ਭੇਜੀ ਹੋਈ ਆ ਮੈਂ ਤੁਹਾਨੂੰ ਇਹਦੀ।
ਅੱਛਾ ਜੀ।
ਸਭ ਜਗ੍ਹਾ ਬੰਦ ਕਰਤਾ ਇਹਨੇ ਸਾਨੂੰ।
ਇੰਸਟਾਗ੍ਰਾਮ ਵੀ ਬੰਦ ਆ ਜੀ?
ਨਹੀਂ, ਇੰਸਟਾਗ੍ਰਾਮ ਚਾਲੂ ਆ, ਮੈਨੂੰ ਬਲੌਕ ਕਰਤਾ ਹੈ ਪਰਸਨਲੀ।
ਫਿਰ ਹੋਰਾਂ ਤੋਂ ਮੈਸੇਜ ਕਰਾਉਣਾ ਸੀ ਜੀ।
ਹਾਂਜੀ, ਮੈਂ ਕੀਤਾ, ਸਾਰਿਆਂ ਤੋਂ ਕੀਤਾ, ਕੋਈ ਰਿਪਲਾਈ ਨਹੀਂ ਆਇਆ ਹੈ।
ਅੱਛਾ, ਇਹਨਾਂ ਦੇ ਘਰੇ ਪਹੁੰਚ ਕਰੀ ਆ, ਕੀ ਪਤਾ ਲੱਗਿਆ ਜੀ?
ਪਹੁੰਚ ਘਰੇ ਕੋਈ ਵੀ ਜਾਣ ਨੂੰ ਰਾਜੀ ਨਹੀਂ ਆ, ਕਹਿੰਦੇ ਡਿਫਾਲਟਰ ਬੰਦੇ ਨੇ, ਜਾਵਾਂਗੇ ਤਾਂ ਅਸੀਂ ਆਪਦੇ ਕੱਪੜੇ ਪੜਾ ਕੇ ਆਵਾਂਗੇ।
ਕਿਹੜੇ ਪਿੰਡ ਦੀ ਗੱਡੀ ਦੱਸਿਆ ਜੀ ਤੁਹਾਨੂੰ?
ਇਹ ਪਿੰਡ ਕੋਟਲੀ, ਅਬਲੂ ਕੋਟਲੀ ਆ ਪਿੰਡ, ਜੈਤੋ ਮੰਡੀ ਦੇ ਨਾਲ।
ਜੈਤੋ ਮੰਡੀ ਦੇ ਨਾਲ ਅਬਲੂ ਕੋਟਲੀ ਦਾ। ਭਾਈ ਕੋਈ ਵੀ ਸਾਡੀ ਇਹ ਆਡੀਓ ਸੁਣਦਾ ਤਾਂ ਇਹ ਰਾਜ ਭੁੱਲਰ ਉਹਨਾਂ ਤੱਕ ਸਾਡੀ ਗੱਲ ਪਹੁੰਚਾ ਦਿਓ ਵੀ ਭਾਈ ਮਾਲ ਜਿਹੜਾ ਗੱਡੀ ਦੇ ਵਿੱਚ ਆ ਉਹ ਪਹੁੰਚਾਇਆ ਜਾਵੇ। ਕੋਈ ਜੀ ਇਹਦੇ ਨਾਲ ਹੋਰ ਆਪਣਾ ਕੋਈ ਝਗੜਾ ਹੋਵੇ ਟਰਾਂਸਪੋਰਟਰ ਦਾ ਆਪਣਾ?
ਨਾ, ਕੋਈ ਝਗੜਾ ਨਹੀਂ, ਕੁਛ ਨਹੀਂ, ਐਡਵਾਂਸ ਫੁੱਲ ਐਡਵਾਂਸ ਲੈ ਕੇ ਗਿਆ ਹੋਇਆ ਇਹ, ਝਗੜੇ ਦੀ ਕੋਈ ਗੱਲ ਹੀ ਨਹੀਂ।
ਕਿੰਨਾ ਕਿੰਨਾ ਭਾੜਾ ਲੱਗਿਆ ਸੀ ਜੀ ਗੱਡੀ ਨੂੰ?
ਇਹ ਗੱਡੀ ਨੂੰ 2350 ਰੁਪਏ ਭਾੜਾ ਲੱਗਿਆ ਸੀਗਾ।
ਮਾਲ ਕਿੰਨਾ ਸੀ ਜੀ ਗੱਡੀ 'ਚ?
2350। ਮਾਲ 40 ਟਨ ਕਰੀਬ ਮਾਲ ਸੀਗਾ, 60,000 ਦਾ ਡੀਜ਼ਲ ਪਾਇਆ ਆ, 18,000 ਨਗਦ ਲਿੱਤੇ ਹੋਏ ਆ।
60 ਤੇ 18 ਤੁਸੀਂ ਜਾਣੀ ਕਿ ਇਹਨੂੰ 78,000 ਰੁਪਈਆ, ਉਹ ਕਮੇਨ ਨੂੰ ਹੁਣ ਕੱਟ ਕੇ 80,000 ਹੋ ਗਿਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੇ 22 ਚੌਕਾ 88, 88 90,000 ਰੁਪਈਆ ਭਾੜਾ ਬਣਦਾ।
ਬਸ। ਹਾਂਜੀ ਹਾਂਜੀ।
2300 ਨੂੰ ਲੱਗੀ ਸੀ।
ਹਾਂਜੀ, 2300।
2300 ਨੂੰ 4 ਤੀਏ 12,000 ਉਹ ਹੋ ਗਿਆ, ਕੋਈ 92,000 ਭਾੜਾ ਬਣਦਾ, 80 ਦਿੱਤਾ ਹੋਇਆ, 12,000 ਰੁਪਈਆ ਲੈਣਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਭਾੜਾ ਵੀ ਲੈ ਗਿਆ, ਮਾਲ ਵੀ ਸਿਰੇ ਨਹੀਂ ਪਹੁੰਚਿਆ।
ਹਾਂਜੀ ਹਾਂਜੀ।
ਤੇ ਇਹਨੇ ਤੁਹਾਡੇ ਤੋਂ ਗਾਰੰਟੀ ਕਿਹੜੀ ਟਰਾਂਸਪੋਰਟ ਤੋਂ ਪਵਾਈ ਸੀ ਤੁਹਾਨੂੰ?
ਇਹ ਇੱਕ ਗੁਜਰਾਤ ਦੀ, ਦੇਖੋ ਨਾਮ ਪਤਾ ਅਸੀਂ ਦੱਸ ਨਹੀਂ ਸਕਦੇ ਆਪਾਂ, ਉਹ ਵੀ ਖੋਜ ਕਰ ਰਹੇ ਨੇ ਮਿੱਤਰ ਆਪਣੇ।
ਅੱਛਾ ਜੀ,
ਠੀਕ ਆ, ਇੱਕ ਤਾਂ ਹਨੂੰਮਾਨਗੜ੍ਹ ਦਾ ਟਰਾਂਸਪੋਰਟ ਸੀਗਾ, ਇੱਕ ਆਪਣੇ ਗੁਜਰਾਤ ਦੇ ਮਿੱਤਰ ਸੀਗੇ ਟਰਾਂਸਪੋਰਟ ਵਾਲੇ।
ਠੀਕ ਹੈ ਜੀ,
ਆਪਾਂ ਦੋ ਟਰਾਂਸਪੋਰਟ ਤੋਂ ਗਾਰੰਟੀ ਲੈਂਦੇ ਹੁੰਦੇ ਆ।
ਠੀਕ ਹੈ ਜੀ,
ਦੋ ਟਰਾਂਸਪੋਰਟ ਤੋਂ ਗਾਰੰਟੀ, ਦੋਨਾਂ ਨੇ ਹਾਂ ਕਿਹਾ ਸੀ, ਸਾਤੋਂ ਮਾਲ ਭਰ ਕੇ ਬਰਾਬਰ ਜਾਂਦਾ ਹੈ ਬੰਦਾ।
ਠੀਕ ਹੈ ਜੀ।
ਪਰ ਉਹ ਵੀ ਹੁਣ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ।
ਤੇ ਤੁਹਾਨੂੰ ਜਿਹੜੀਆਂ ਇਹ ਆਗਰੇ ਤੋਂ ਫੋਟੋਆਂ ਪਾ ਕੇ ਮੁੜ ਕੇ ਜਾਣੀ ਕਿ ਗੱਡੀ ਲਾਪਤਾ ਹੋ ਗਈ ਇਹ।
ਹਾਂਜੀ ਹਾਂਜੀ, ਆਗਰੇ ਮੈਂ ਖੁਦ ਜਾ ਕੇ ਆਇਆ ਉੱਥੇ।
ਤੇ ਕੋਈ ਟੂਲ ਟੈਕਸ ਤੁਸੀਂ ਪਤਾ ਕਰੇ ਨੇ ਜੀ ਕੋਈ ਸਿਰੇ ਤੱਕ ਕੋਈ?
ਟੂਲ ਟੈਕਸ ਤੇ ਆਗਰਾ ਐਕਸਪ੍ਰੈਸਵੇ ਤੇ ਵੀ ਇਹਨੇ ਆਏ ਆਪਣੀ ਗੱਡੀ ਨੰਬਰ ਤੋਂ ਕੋਈ ਟੂਲ ਨਹੀਂ ਕਟਾਇਆ ਹੈ।
ਜ਼ਿਆਦਾ ਮਤਲਬ ਨੰਬਰ ਚੇਂਜ ਹੋ ਚੁੱਕਿਆ ਸੀ ਗੱਡੀ ਦਾ।
ਹਾਂਜੀ।
ਇਹੀ ਮਤਲਬ ਆ ਵੀ ਜਦ ਉਹੀ ਟਰੱਕ ਇਹਦਾ ਓਰੀਜਨਲ ਨੰਬਰ ਇਹੀ RJ7
ਜੀ ਜੀ। ਹਾਂਜੀ ਹਾਂਜੀ, ਇਹੀ ਆ, ਆਰਸੀ ਵੀ ਨਾਲ ਪਾਈ ਹੋਈ ਆ ਆਪਾਂ।
ਆ। ਉਹ ਤਾਂ ਤੁਸੀਂ ਆ ਗਈਆਂ, ਕਿਉਂਕਿ ਇਹ YouTube ਤੇ ਤਾਂ ਫੋਟੋ ਨਹੀਂ ਨਾ ਚੱਲਣੀ, ਇਹ ਤਾਂ ਆਪਣੀ ਇੱਕਣੇ ਆਡੀਓ ਚੱਲੂਗੀ ਜੀ।
ਹਾਂਜੀ ਹਾਂਜੀ।
ਠੀਕ ਆ, ਉੱਪਰ ਇਹਦੇ ਆਹ ਗੱਡੀ ਦੀ ਆਪਾਂ ਫੋਟੋ ਜ਼ਰੂਰ ਲਾ ਦਾਂਗੇ ਤੇ ਡਰਾਈਵਰ ਦੀ ਫੋਟੋ ਵੀ ਲਾ ਦਾਂਗੇ ਵੀ ਭਾਈ ਇਹ ਜਾਣੀ ਕਿ ਪਿੰਡ ਵੀ ਨਹੀਂ ਪਹੁੰਚਿਆ, ਇੰਨਾ ਪਤਾ ਕਰੇ ਪਿੰਡ ਗਈ ਆ ਗੱਡੀ ਕਿ ਨਹੀਂ।
ਹਾਂਜੀ ਹਾਂਜੀ। ਨਹੀਂ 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 ਨਹੀਂ, ਪਿੰਡ ਦੇ ਆਸੇ ਪਾਸੇ ਵੀ ਨਹੀਂ ਪਹੁੰਚਿਆ, ਸਾਰਿਆਂ ਨੇ ਪਤਾ ਕੀਤਾ।
ਜਾਣੀ ਕਿ ਪਿੰਡ ਦੇ ਵਿੱਚ ਵੀ ਗੱਡੀ ਅਜੇ ਪਹੁੰਚੀ ਨਹੀਂ।
ਨਹੀਂ।
ਤੇ ਕਿਤੇ ਕਾਂਢੇ ਨਾ ਬਾਈ ਕੋਈ ਹੋ ਗਿਆ ਹੋਵੇ ਇਹਦੇ ਨਾਲ।
ਨਹੀਂ, ਕਾਂਡ ਜੇ ਹੁੰਦਾ ਰਹਿੰਦਾ ਤਾਂ ਸੰਪਰਕ ਤਾਂ ਕਰਦੇ ਤੇ ਪਿੰਡ 'ਚ ਪਤਾ ਤਾਂ ਲੱਗਦਾ ਕਿਸੇ ਨੂੰ ਕਾਂਡ ਹੋਇਆ ਹੁੰਦਾ।
ਬਿਲਕੁਲ, ਇਹ ਵੀ ਗੱਲ ਤੁਹਾਡੀ ਸਹੀ ਆ। ਬੰਦਾ ਦੇਖਣ ਨੂੰ ਕਿਹੋ ਜਿਹਾ ਲੱਗਦਾ ਜੀ ਤੁਹਾਨੂੰ? ਤੁਹਾਡੇ ਕੋਲੋਂ ਪਹਿਲਾਂ ਕਿੰਨੀ ਵਾਰ ਭਰ ਕੇ ਗਿਆ ਗੱਡੀ, ਪਹਿਲੀ ਵਾਰ ਆਇਆ ਸੀ?
ਇਹ ਸਾਡੇ ਕੋਲ ਪਹਿਲੀ ਵਾਰੀ ਭਰੀ ਸੀ, ਨਾਲ ਦੀ ਟਰਾਂਸਪੋਰਟ ਤੋਂ ਦੋ ਤਿੰਨ ਚੱਕਰ ਲਾਏ ਸੀ ਇਹਨੇ।
ਅੱਛਾ ਜੀ।
ਹਾਂਜੀ।
ਮਾਲ ਕਿੰਨੇ ਕੁ ਦਾ ਜੀ ਗੱਡੀ ਚ ਕੋਲਾ?
ਮਾਲ
ਹਾਂਜੀ,
ਓਏ 4 ਲੱਖ ਦੇ ਉੱਤੇ ਦਾ ਕੋਲਾ ਹੈ।
4 ਲੱਖ ਤੋਂ ਕੋਲਾ ਹੋ ਗਿਆ, 80,000 ਊਂ ਦੇ ਤਾਂ ਕਿ 5 ਲੱਖ ਰੁਪਈਏ ਦਾ ਸਮਝ ਲਓ
ਹਾਂਜੀ ਹਾਂਜੀ।
ਵੀ ਨੁਕਸਾਨ ਹੈ ਇਹਦੇ ਵਿੱਚ। ਇਹ ਟਰਾਂਸਪੋਰਟਰ ਨੂੰ ਜੇ ਨਹੀਂ ਗੱਡੀ ਪਹੁੰਚਦੀ ਤਾਂ ਟਰਾਂਸਪੋਰਟਰ ਤਾਂ ਪੱਟਿਆ ਗਿਆ।
ਜੀ ਜੀ ਜੀ।
ਠੀਕ ਆ, ਮੁੜ ਕੇ ਕਿਹੜਾ ਪੰਜਾਬੀਆਂ ਤੇ ਇਤਬਾਰ ਕਰੂ ਬੰਦਾ? ਪੰਜਾਬੀ ਸੀ ਜੀ ਆਪਣਾ ਇਹ?
ਇਹ ਆਪਣਾ ਪੰਜਾਬੀ ਸੀਗਾ, ਮੈਨੂੰ ਫੋਨ ਕਰਕੇ ਵੀ ਕਹਿੰਦਾ ਸੀਗਾ ਕਿ ਅਸੀਂ ਪੰਜਾਬੀ ਆ ਬਾਈ ਜੀ, ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ ਕੋਈ।
ਅੱਛਾ ਜੀ, ਤੁਹਾਨੂੰ ਪੂਰਾ ਭਰੋਸੇ ਚ ਲਿਆ ਇਹ ਬੰਦੇ ਨੇ।
ਹਾਂ। ਹਾਂਜੀ ਹਾਂਜੀ।
ਤੇ ਚਲੋ ਬਾਈ ਜੀ, ਆਪਾਂ ਇਹ ਦੇਖਦੇ ਹਾਂ, ਪਾਉਂਦੇ ਹਾਂ ਇਹਨੂੰ ਇਹ ਵੀਡੀਓ ਸਾਰੀ ਆਡੀਓ ਬਣਾ ਕੇ, ਤੇ ਕਿਸੇ ਨੂੰ ਵੀ ਇਹ ਗੱਲ ਦਾ ਪਤਾ ਲੱਗੇ।
ਹਾਂਜੀ, ਪਾਇਓ।
ਦੁਬਾਰਾ ਇੱਕ ਨੰਬਰ ਟਰੱਕ ਨੰਬਰ ਫਿਰ ਬੋਲ ਦਿਓ ਜੀ।
RJ 07 GA 9604।
RJ07GA 9604। ਬਾਈ ਜੀ, ਕਿਸੇ ਨੂੰ ਵੀ ਗੱਡੀ ਦਾ ਪਤਾ ਲੱਗੇ ਤਾਂ ਉਹ ਬਾਈ ਉਹਨਾਂ ਦੇ ਨੰਬਰ ਤੇ ਸੰਪਰਕ ਕਰਿਓ। ਬਾਈ ਜੀ, ਨੰਬਰ ਬੋਲੋ ਆਪਣਾ।
95 ਬੰਦੀ 54 98 29।
95
32 54 98 29।
32 54 98 29।
ਹਾਂਜੀ।
ਠੀਕ ਆ ਬਾਈ ਜੀ, ਆਪਾਂ ਇਹ ਪਾਉਂਦੇ ਆ ਜੀ, ਤੇ ਅਸੀਂ ਵੀ ਦੁਬਾਰਾ ਦੁਬਾਰਾ ਫੋਨ ਲਾ ਕੇ ਦੇਖਦੇ ਆ, ਕਿਉਂਕਿ ਫੋਨ ਇੱਕ ਤਾਂ ਨੋਟ ਵੈਲਿਡ ਆ ਰਿਹਾ, ਇੱਕ ਤੇ ਕੋਈ ਹਿਲਚਲ ਹੈ ਨਹੀਂ, ਬਸ ਬੈਲ ਜਾਂਦੀ ਸਰ ਵੀ ਫੋਨ ਆਫ ਹੋ ਜਾਂਦਾ, ਉਹ ਨਾ ਕੋਈ ਬੈਲ ਜਾਂਦੀ ਆ ਨਾ ਉਹ ਆ।
ਠੀਕ। ਹਾਂਜੀ ਭਾਜੀ। ਹਾਂਜੀ। ਹਾਂਜੀ।
ਇੱਕ ਤੇ ਟਿਊ ਕਾਲਰ ਚੱਕ ਲਿਆ ਰਾਜ ਭੁੱਲਰ, ਠੀਕ ਆ, ਤੇ ਦੂਜੇ ਤੇ ਆ ਰਿਹਾ ਆਰ ਸ਼ਰਮਾ।
ਹਾਂਜੀ। ਰਾਜ ਭੁੱਲਰ, ਹਾਂਜੀ, ਇਹੀ ਨਾਮ ਹੀ ਹੈ ਇਹਦਾ, ਰਾਜ ਭੁੱਲਰ। ਹਾਂਜੀ।
ਦੋ ਨੰਬਰ ਨੇ ਬਾਈ ਜੀ, ਆ ਨਾਲ ਹੁੰਦੇ ਮੈਂ ਲਾ ਰਿਹਾ ਦੂਏ ਫੋਨ ਤੋਂ, ਇਹ ਤੇ ਕੋਈ ਜਵਾਬ ਨਹੀਂ ਹੈਗਾ ਜੀ ਨੰਬਰਾਂ ਤੇ।
ਠੀਕ ਹੈ।
ਤੇ ਬਾਕੀ ਬਾਈ ਜੀ ਜ਼ਰੂਰ ਇਹ ਆਪਾਂ ਪਾਉਂਦੇ ਆ।
ਹਾਂਜੀ।
ਬਾਈ ਜੀ ਵੱਧ ਤੋਂ ਵੱਧ ਜਿਹੜਾ ਵੀ ਇਹ ਆਡੀਓ ਸੁਣੂ ਗਾਹਾਂ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ, ਗੱਡੀ ਲੱਭਣ ਵਿੱਚ ਮਦਦ ਕਰਿਓ। ਦਸ਼ਮੇਸ਼ ਟਰਾਂਸਪੋਰਟ ਤੋਂ ਗੱਡੀ ਭਰ ਕੇ ਇਹ ਅੰਮ੍ਰਿਤਸਰ ਵਾਸਤੇ ਰਵਾਨਾ ਹੋਈ ਸੀ ਕਿੰਨੀ ਤਰੀਕ ਨੂੰ ਜੀ?
ਉਹਦਾ RJ 07 GH 9604।
ਹਾਂਜੀ, ਕਿੰਨੀ ਤਰੀਕ ਨੂੰ ਰਵਾਨਾ ਹੋਈ ਸੀ ਜੀ ਇਹ ਬਨਾਰਸੋਂ?
15 ਤਰੀਕ ਨੂੰ ਭਰੀ, 15 ਤਰੀਕ ਨੂੰ ਗੱਡੀ ਭਰੀ ਸੀਗੀ ਬਨਾਰਸ ਤੋਂ, ਆਰਟੀਓ ਨੇ ਫੜ ਲਈ ਸੀ 15 ਦੀ ਰਾਤ ਨੂੰ।
15 ਨੂੰ ਇਹ ਆਰਟੀਓ ਨੇ ਫੜ ਲਈ ਜੀ।
ਫਿਰ 6 ਤਰੀਕ ਨੂੰ ਥਾਣੇ ਤੋਂ ਗੱਡੀ ਭਜਾ ਕੇ ਲੈ ਗਿਆ ਇਹ। 6 ਮਈ, 6 ਮਈ,
15 ਤੋਂ ਬਾਅਦ 16, 17, 18, 19, 20,
20 ਦਿਨ ਬਾਅਦ।
20 ਦਿਨ ਬਾਅਦ ਬਗੈਰ ਚਲਾਨ ਭਰੇ ਇਹਨੇ ਗੱਡੀ ਉੱਥੋਂ ਥਾਣੇ ਚੋਂ ਭਜਾ ਲਈ।
ਹਾਂਜੀ।
ਤੇ ਉਸ ਤੋਂ ਬਾਅਦ ਚ ਤੁਹਾਨੂੰ ਇਹਨੇ ਫੋਨ ਕਰਿਆ ਜਾ ਕੇ ਆਗਰੇ ਤੋਂ, ਤੇ ਉਸ ਤੋਂ ਬਾਅਦ ਚ ਫੋਨ ਸੁੱਚ ਆਫ ਨੇ ਜੀ।
ਆਗਰੇ, ਹਾਂਜੀ। ਜੀ ਜੀ।
ਕਿੰਨੀ ਤਰੀਕ ਦੇ ਫੋਨ ਸੁੱਚ ਆਫ ਨੇ ਜੀ?
ਇਹ ਲਾਸਟ 15 ਨੂੰ ਗੱਲ ਹੋਈ ਹੈ, 15 16 ਨੂੰ।
15 ਤਰੀਕ ਨੂੰ, ਜਾਣੀ ਕਿ ਅੱਜ 12 ਦਿਨ ਹੋ ਗਏ।
ਹਾਂਜੀ।
12 ਦਿਨ ਤੋਂ ਕੋਈ ਸੰਪਰਕ ਨਹੀਂ ਹੈਗਾ, ਨਾ ਬੰਦਾ ਪਿੰਡ ਪਹੁੰਚਿਆ।
ਨਹੀਂ।
ਰਾਜ ਭੁੱਲਰ ਕਰਕੇ ਬਾਈ ਦਾ ਨਾਮ ਆ। ਬਾਈ ਕਿਤੇ ਵੀ ਤੁਹਾਡੇ ਕੋਲ ਇਹ ਵੀਡੀਓ ਪਹੁੰਚਦੀ ਹੈ, ਜੇ ਕੋਈ ਗੱਲਬਾਤ ਵੀ ਹੈਗੀ ਆ ਤਾਂ ਟਰਾਂਸਪੋਰਟਰ ਨਾਲ ਗੱਲ ਕਰੋ ਤੇ ਅਗਲੇ ਦਾ ਮਾਲ ਸੇਫ ਆ, ਉਹਨੂੰ ਪਹੁੰਚਾਓ। ਇਹੀ ਤੁਹਾਨੂੰ ਅਪੀਲ ਕਰ ਸਕਦੇ ਆ ਬਾਈ। ਤੇ ਬਾਈ ਜੀ ਜੋ ਜੋ ਇਹ ਆਡੀਓ ਸੁਣੂਗਾ ਉਹ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ ਬਈ ਛੇਤੀ ਤੋਂ ਛੇਤੀ ਇਹ ਗੱਡੀ ਬਾਰੇ ਪਤਾ ਲੱਗੇ ਤੇ ਅਗਲੇ ਦਾ ਮਾਲ ਵਪਾਰੀ ਦਾ ਵਪਾਰੀ ਕੋਲ ਪਹੁੰਚੇ।
ਹਾਂਜੀ ਹਾਂਜੀ।
ਧੰਨਵਾਦ ਬਾਈ ਜੀ। ਹੁਣੇ ਅੱਧੇ ਘੰਟੇ ਦੇ ਵਿੱਚ ਵਿੱਚ ਪਾਉਂਦੇ ਆ ਜੀ ਇਹਨੂੰ।